ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਨੌਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤਿਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਨੌਵਾਂ।
ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਹਜ਼ੂਰ ਬਖਸ਼ਿਸ਼ ਕਰਦੇ ਨੇ ਕਿ ਭਾਈ ਜੋ ਨਰ, ਜਿਹੜਾ ਮਨੁੱਖ ਦੁੱਖ ਦੇ ਵਿੱਚ ਦੁੱਖ ਨਹੀਂ ਮੰਨਦਾ, ਭਾਵ ਦੁੱਖ ਨੂੰ ਦੇਖ ਕੇ ਘਬਰਾਉਂਦਾ ਨਹੀਂ, ਦੁੱਖ ਨੂੰ ਦੇਖ ਕੇ ਦੁਖੀ ਨਹੀਂ ਹੁੰਦਾ, ਉਹਦੀ ਗੱਲ ਪਏ ਕਰਦੇ ਨੇ। ਸੁਖ ਸਨੇਹ ਔਰ ਭੈ ਨਹੀਂ ਜਾ ਕੈ। ਸੁਖ ਸਨੇਹ ਦਾ ਭਾਵ ਹੈ ਸੁੱਖਾਂ ਦੇ ਨਾਲ ਪਿਆਰ ਨਹੀਂ ਕਰਦਾ। ਜਿਵੇਂ ਦੁੱਖ ਨੂੰ ਦੁੱਖ ਨਹੀਂ ਮੰਨਦਾ, ਉਵੇਂ ਸੁੱਖਾਂ ਦੇ ਨਾਲ ਨਹੀਂ ਜੁੜਿਆ ਰਹਿੰਦਾ ਕਿ ਦੁੱਖ ਭਾਈ ਆਵੇ ਨਾ, ਜੇ ਸੁੱਖ ਆਇਆ ਤੇ ਕਿਤੇ ਚਲਿਆ ਨਾ ਜਾਵੇ। ਸੁਖ ਸਨੇਹ, ਸੁੱਖ ਦੇ ਨਾਲ ਬਹੁਤਾ ਮੋਹ ਨਹੀਂ, ਪਿਆਰ ਨਹੀਂ, ਉਹਦੇ ਨਾਲ ਖਿੱਚ ਨਹੀਂ। ਭੈ ਨਹੀਂ ਜਾ ਕੇ, ਮਨ ਦੇ ਵਿੱਚ ਉਸਦੇ ਕਿਸੇ ਤਰ੍ਹਾਂ ਦਾ ਵੀ ਡਰ ਨਹੀਂ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ ਕੰਚਨ ਮਾਟੀ ਮਾਨੇ, ਭਾਵ ਕਿ ਸੋਨੇ ਤੇ ਮਿੱਟੀ ਨੂੰ ਇੱਕ ਸਮਾਨ, ਭਾਵ ਕਿ ਉਸਦੀ ਬਿਰਤੀ ਇਹੋ ਜਿਹੀ ਹੋ ਜਾਂਦੀ ਹੈ, ਉਸ ਦੇ ਵਾਸਤੇ ਹਰ ਚੀਜ਼ ਜਿਹੜੀ ਹੈ ਕੀਮਤੀ ਤੋਂ ਕੀਮਤੀ ਤੇ ਆਮ ਵਸਤ ਜਿਹੜੀ ਹੈ ਇੱਕੋ ਜਿਹੀ ਹੋ ਜਾਂਦੀ ਹੈ। ਉਹਦਾ ਮਨ ਐਸਾ ਹੋ ਜਾਂਦਾ ਹੈ ਕੰਚਨ ਤੇ ਮਿੱਟੀ, ਭਾਵ ਇੱਕੋ ਭਾਵ ਦੇ ਨਾਲ ਉਹਨਾਂ ਨੂੰ ਦੇਖਦਾ ਹੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਨਾ ਹੀ ਉਸ ਦੇ ਵਿੱਚ, ਉਸ ਦੇ ਮਨ ਦੇ ਅੰਦਰ ਨਿੰਦਿਆ ਦੇ ਭਾਵ ਦੇ ਆਉਂਦੇ ਨੇ, ਭਾਵ ਕਿ ਜੇ ਕਿਸੇ ਦੀ ਨਿੰਦਿਆ ਨਹੀਂ ਕਰਦਾ, ਨਾ ਕਿਸੇ ਦੀ ਸੁਣਦਾ ਹੈ, ਕਿਸੇ ਦੀ ਚੁਗਲੀ ਕਰਨੀ, ਨਿੰਦਿਆ ਕਰਨੀ, ਨਾ ਕਿਸੇ ਦੀ ਉਸਤਤ ਕਰਨੀ, ਝੂਠੀ ਖੁਸ਼ਾਮਦ ਕਰਨੀ ਕਿਸੇ ਦੇ ਸਨਮੁਖ। ਲੋਭ ਮੋਹ ਅਭਿਮਾਨਾ, ਨਾ ਹੀ ਲੋਭ, ਨਾ ਹੀ ਮੋਹ ਤੇ ਨਾ ਹੀ ਹੰਕਾਰ। ਇਹ ਸਾਰੀਆਂ ਚੀਜ਼ਾਂ ਸਾਹਿਬ ਜੀ ਕਹਿੰਦੇ ਉਸ ਦੇ ਜੀਵਨ ਦਾ ਅੰਗ ਨਹੀਂ ਹੁੰਦੀਆਂ, ਉਸ ਤੋਂ ਦੂਰ ਚਲੀਆਂ ਜਾਂਦੀਆਂ ਨੇ, ਇਹਨਾਂ ਸਾਰੀਆਂ ਤੋਂ ਉੱਚਾ ਉੱਠ ਜਾਂਦਾ ਹੈ। ਹਰਖ ਸੋਗ ਤੇ ਰਹੇ ਨਿਆਰੋ, ਨਾਹਿ ਮਾਨ ਅਪਮਾਨਾ। ਹਰਖ ਸੋਗ ਦਾ ਭਾਵ, ਹਰਖ ਦਾ ਭਾਵ ਹੈ ਖੁਸ਼ੀ, ਸੋਗ ਦਾ ਭਾਵ ਹੈ ਦੁੱਖ। ਖੁਸ਼ੀ ਦੇ ਅੰਦਰ ਤੇ ਜਾਂ ਦੁੱਖ ਦੇ ਸਮੇਂ ਦੇ ਅੰਦਰ ਨਿਆਰਾ ਰਹਿੰਦਾ ਹੈ, ਭਾਵ ਇਹਨਾਂ ਤੋਂ ਨਿਰਲੇਪ ਰਹਿੰਦਾ ਹੈ। ਜੇ ਦੁੱਖ ਆ ਜਾਂਦਾ ਹੈ ਤੇ ਬਹੁਤਾ ਦੁਖੀ ਵੀ ਨਹੀਂ ਹੁੰਦਾ, ਸੁੱਖ ਆ ਜਾਵੇ ਤੇ ਆਪੇ ਤੋਂ ਬਾਹਰ ਹੋ ਕੇ ਪਰਮਾਤਮਾ ਨੂੰ ਭੁੱਲਦਾ ਕੋਈ ਨਹੀਂ, ਵਾਹਿਗੁਰੂ ਨੂੰ। ਨਾਹਿ ਮਾਨ ਅਪਮਾਨਾ, ਮਾਨ ਤੇ ਅਪਮਾਨ, ਚਾਹੇ ਉਸ ਦਾ ਕੋਈ ਅਪਮਾਨ ਕਰਨ ਦਾ ਯਤਨ ਕਰਦਾ ਹੈ ਤੇ ਤਾਂ ਵੀ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਉਹਦੇ ਅੰਦਰ ਦੀ ਬਿਰਤੀ ਇੱਕੋ ਜਿਹੀ ਰਹਿੰਦੀ ਹੈ, ਨਾ ਹੀ ਆਪਣੇ ਮਾਣ ਦੀ ਉਹਨੂੰ ਇੱਛਾ ਹੈ ਤੇ ਨਾ ਹੀ ਕੋਈ ਉਸ ਦਾ ਅਪਮਾਨ ਕਰੇ ਤੇ ਉਸ ਤੋਂ ਦੁਖੀ ਹੁੰਦਾ ਹੈ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਆਸਾ ਤੇ ਮਨਸਾ ਇਹ ਦੋ ਜਿਹੜੀਆਂ ਹਨ ਮਨ ਦੇ ਭਾਵ ਨੇ। ਮਨਸਾ ਦਾ ਭਾਵ ਦਾਸ ਨੇ ਕਈ ਵਾਰ ਬੇਨਤੀ ਕੀਤੀ ਜਿਹੜੇ ਸਾਡੇ ਮਨ ਦੇ ਫੁਰਨੇ ਨੇ। ਜਦੋਂ ਮਨ ਦਾ ਫੁਰਨਾ ਬਾਹਰ ਨਿਕਲ ਕੇ ਆਸ ਬਣ ਜਾਂਦਾ, ਫਿਰ ਉਸ ਨੂੰ ਆਸਾ ਜਾਂ ਇੱਛਾ ਕਹਿੰਦੇ ਨੇ। ਜਿੰਨਾ ਚਿਰ ਤੱਕ ਉਹ ਸਾਡੇ ਮਨ ਦੇ ਵਿੱਚ, ਸਾਹਿਬ ਨੇ ਉਸ ਨੂੰ ਮਨਸਾ ਦਾ ਨਾਂ ਦਿੱਤਾ ਹੈ। ਤੇ ਸਤਿਗੁਰੂ ਕਹਿੰਦੇ ਇਹਨਾਂ ਦੋਨਾਂ ਦਾ ਤਿਆਗ ਕਰ ਦਿੰਦਾ, ਜਗ ਤੇ ਰਹੇ ਨਿਰਾਸਾ। ਜਗ ਤੋਂ ਨਿਰਾਸਾ ਰਹਿੰਦਾ ਹੈ, ਭਾਵ ਜਗ ਤੋਂ ਨਿਰਮੋਹ ਰਹਿ ਕੇ ਬਹੁਤੀਆਂ ਆਸਾਂ ਨਹੀਂ ਲਾਉਂਦਾ ਕਿ ਆਹ ਕਰ ਦਿਆਂਗੇ, ਆਹ ਹੋ ਜਾਏਗਾ, ਆਹ ਮੈਨੂੰ ਮਿਲ ਸਕਦਾ। ਬਸ ਆਪਣੇ ਜੀਵਨ ਨੂੰ ਅਕਾਲ ਪੁਰਖ ਦੇ ਵਾਹਿਗੁਰੂ ਜੀ ਦੇ ਹੁਕਮ ਅਨੁਸਾਰ ਤੋਰਦਾ ਹੈ। ਕਾਮ ਕ੍ਰੋਧ ਜਿਹ ਪਰਸੈ ਨਾਹਿਨ, ਤੇ ਘਟ ਬ੍ਰਹਮ ਨਿਵਾਸਾ। ਫਿਰ ਸਾਹਿਬ ਜੀ ਕਹਿੰਦੇ ਨੇ ਭਾਈ ਜਿਹਦੇ ਘਟ ਦੇ ਵਿੱਚ, ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਿਵਾਸ ਹੈ, ਕਾਮ ਤੇ ਕ੍ਰੋਧ ਵੀ ਉਸ ਨੂੰ ਪਰਸ ਨਹੀਂ ਸਕਦੇ, ਉਸ ਦੇ ਉੱਤੇ ਅਸਰਦਾਰ ਨਹੀਂ ਹੁੰਦੇ। ਪਰ ਇਹ ਸਾਰਾ ਕੁਝ ਸਾਹਿਬ ਨੇ ਅਖੀਰਲੀਆਂ ਪੰਕਤੀਆਂ 'ਚ ਸਮਝਾਇਆ ਭਾਈ ਹੁੰਦਾ ਕਿਵੇਂ ਹੈ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਨਹੀਂ ਦੁਖ ਪਛਾਨੀ।
ਜਿਸ ਦੇ ਉੱਤੇ ਗੁਰੂ ਨੇ ਕਿਰਪਾ ਕਰ ਦਿੱਤੀ, ਨਾਮ ਦੀ ਦਾਤ ਬਖਸ਼ ਦਿੱਤੀ ਹੈ, ਉਸੇ ਨਰ ਨੂੰ, ਉਸੇ ਮਨੁੱਖ ਨੂੰ ਸਾਹਿਬ ਜੀ ਕਹਿੰਦੇ ਜੀਵਨ ਜਿਉਣ ਦੀ ਇਹ ਜੁਗਤੀ ਜਿਹਦਾ ਉੱਪਰ ਸਾਰੇ ਸ਼ਬਦ ਦੇ ਵਿੱਚ ਸਾਹਿਬ ਨੇ ਵਰਣਨ ਕੀਤਾ ਹੈ, ਇਹ ਉਸੇ ਨੂੰ ਪ੍ਰਾਪਤ ਹੁੰਦੀ ਹੈ ਜਿਹਦੇ ਤੇ ਗੁਰੂ ਕਿਰਪਾ ਕਰਦਾ ਹੈ। ਤੇ ਸਾਹਿਬ ਜੀ ਕਹਿੰਦੇ ਨੇ, ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਫਿਰ ਐਸਾ ਮਨੁੱਖ, ਐਸਾ ਨਰ, ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਇਉਂ ਇੱਕਮਿਕ ਹੋ ਜਾਂਦਾ ਹੈ ਜਿਵੇਂ ਪਾਣੀ ਦੇ ਨਾਲ ਪਾਣੀ। ਹੁਣ ਆਪਾਂ ਇੱਕ ਪਾਣੀ 'ਚ ਦੂਸਰਾ ਪਾਣੀ ਪਾ ਦਈਏ, ਦੋਨਾਂ ਨੂੰ ਵੱਖਰਿਆਂ ਥੋੜ੍ਹੀ ਕੀਤਾ ਜਾ ਸਕਦਾ। ਤੇ ਨਾਮ ਦੇ ਨਾਲ ਜੁੜਿਆ ਇਹੋ ਜਿਹੀ ਜੀਵਨ ਜੁਗਤ ਵਾਲਾ ਅਕਾਲ ਪੁਰਖ ਵਾਹਿਗੁਰੂ ਜੀ ਦਿਆਂ ਗੁਣਾਂ ਦਾ ਧਾਰਨੀ ਹੋ ਕੇ ਉਸੇ ਦਾ ਹੀ ਰੂਪ ਬਣ ਜਾਂਦਾ। ਤਾਂ ਸਾਹਿਬ ਨੇ ਕਿਹਾ ਹੈ ਭਾਈ, ਉਹ ਤੇ ਪਾਣੀ ਦੇ ਵਿੱਚ ਪਾਣੀ ਜਿਵੇਂ ਮਿਲ ਗਿਆ, ਉਹੋ ਜਿਹਾ ਬਣ ਕੇ ਉਹਦਾ ਰੂਪ ਹੋ ਜਾਂਦਾ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਪ ਆਈਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।